ਅੱਧਾ ਕਿਲੋ ਦੁੱਧ ਲੈ ਕੇ ਉਹਦਾ ਦਹੀਂ ਜਮਾ ਲਿਆ ਤੇ ਅੱਧਾ ਕਿਲੋ ਆਲੂ ਲਏ ਨੇ, ਇਹ ਬੋਇਲ ਕਰ ਲਏ। ਇਹ ਧਨੀਆ ਲੈ ਲਿਆ, ਕੱਟ ਲਿਆ ਬਰੀਕ ਬਰੀਕ। ਤਿੰਨ ਹਰੀਆਂ ਮਿਰਚਾਂ ਲਈਆਂ ਨੇ। ਇਹ ਆ ਬੂੰਦੀ ਲੈ ਲਈ ਸੀਗੀ, ਇਹ ਆਪਾਂ ਨੇ ਦਹੀਂ 'ਚ ਭਿਉਂਤੀ। ਤੇ ਆਹ ਥੋੜਾ ਜਿਹਾ ਦਹੀਂ ਮਿੱਠੇ ਵਾਸਤੇ ਲਿਆ, ਇਹਦੇ ਵਿੱਚ ਆਪਾਂ ਨੇ ਮਿੱਠਾ ਮਤਲਬ ਵੀ ਚੀਨੀ ਤਿੰਨ ਚਮਚ ਭਿਉਂ ਕੇ ਰੱਖਤੀ ਵੀ ਖੁਰ ਜਾਵੇ ਇਹ ਚੰਗੀ ਤਰ੍ਹਾਂ, ਖੱਟੇ ਮਿੱਠੇ ਬਣ ਜਾਣਗੇ ਇਹਦੇ ਨਾਲ। ਤੇ ਆਹ ਆਪਾਂ ਨੇ ਮਸਾਲੇ ਲਏ ਇਹਦੇ, ਇੱਕ ਚਮਚ ਅਜਵਾਇਣ ਲਈ ਆ, ਇੱਕ ਸੌਂਫ ਲਈ ਆ, ਪੰਜ ਸੱਤ ਦਾਣੇ ਕਾਲੀ ਮਿਰਚ ਦੇ ਲਏ ਨੇ, ਕੁਛ ਹਰੀ ਮਿਰਚ ਹੋ ਜੂਗੀ। ਤੇ ਦੇ ਆਪਾਂ ਭੱਲੇ ਬਣਾਵਾਂਗੇ ਅੱਜ। ਬੋਇਲ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਨਿਚੋੜ ਲਾਂਗੇ ਪਾਣੀ, ਫਿਰ ਫੈਂਟਣੀ ਆ ਇਹ।
ਇਹ ਤਾਂ ਦਿਖਾਉਣਾ।
ਹਾਂ, ਲਓ ਜੀ, ਹੁਣ ਆਪਾਂ ਇਹਨੂੰ ਦਾਲ ਨੂੰ ਫੈਂਟ ਲਾਂਗੇ ਇਸ ਤਰ੍ਹਾਂ ਕਰਕੇ, ਸਾਰੇ ਦਾਣੇ ਜਦ ਇਕਸਾਰ ਹੋ ਜਾਣ, ਵਧੀਆ ਬੈਟਰ ਤਿਆਰ ਹੋ ਜਾਏਗਾ। ਕੋਈ ਵੀ ਦਾਣਾ ਦਿਸਣਾ ਨਹੀਂ ਚਾਹੀਦਾ ਮੂੰਗ ਦਾਲ ਦਾ। ਮੂੰਗ ਦਾਲ ਸੀ ਜਿਹੜੀ ਬੋਇਲ ਕਰੀ ਹੋਈ, ਇਹ ਅਸੀਂ ਗ੍ਰਾਈਂਡ ਕਰ ਲਈ। ਹੁਣ ਆਪਾਂ ਇਹਦੇ ਭੱਲੇ ਬਣਾਵਾਂਗੇ। ਆਪਾਂ ਤੇਲ ਪਾ ਰਹੇ ਹਾਂ ਬਸ, ਵੀ ਜਿਹਦੇ 'ਚ ਡੁੱਬ ਜਾਣ ਉਨਾ ਕੁ ਤੇਲ ਪਾਓ। ਭਾਂਡਾ ਡੂੰਘੇ ਤਲੇ ਵਾਲਾ ਲੈਣਾ ਚਾਹੀਦਾ, ਅਸੀਂ ਤਾਂ ਇਹਦੇ 'ਚ ਹੀ ਬਣਾ ਰਹੇ ਹਾਂ। ਕਿੰਨਾ ਹੋ ਗਿਆ ਕਿਹੜਾ? ਘੱਟ ਕਰ ਦੇਣੀ ਮਾੜੀ ਜਿਹੀ ਅੱਗ। ਇਹ ਪਾ ਦੇਣਾ ਆਪਾਂ ਨੇ। ਇਹ ਮੁੰਡਾ ਦਾ ਟੇਸਟ ਨਹੀਂ ਦੇਖੀ ਇਹਨਾਂ ਚ।
ਉਹਨਾਂ ਨੂੰ ਵੀ ਪਾ ਦੇ। ਹਾਂ, ਬਸ ਕਰ ਮੰਮੀ, ਬਸ ਕਰ। ਪਹਿਲਾਂ ਇਹ ਦੇ ਦਿੰਦੀ। ਹੁਣ ਸੇਕ ਜਿਹਾ ਲੱਗੇ ਤੇ ਲਾਈ ਉਹਨਾਂ ਨੂੰ।
ਕੋਈ ਹਿਲਾ ਨਹੀਂ ਤਾਂ ਡਰ ਲੱਗਦਾ। ਇਹਨੂੰ ਫਿਰ ਫੈਂਟ ਲਿਆ, ਫੈਂਟ ਕੇ ਇਹਦੇ ਵਿੱਚ ਥੋੜਾ ਕੋਫਤੇ। ਹੁਣ ਆਪਾਂ ਤਿਆਰ ਕਰਾਂਗੇ ਦਾਲ ਚਾਟ। ਅੱਜ ਕੁਛ ਹੋਰ ਹੋਈ। ਲਓ ਜੀ, ਦੋ ਆਪਾਂ ਇਹ ਲੈ ਲਏ ਪੀਸ। ਇਹ ਬੋਇਲ ਕੀਤੇ ਹੋਏ ਆਲੂ, ਪਿਆਜ਼ ਤੇ ਹਰੀਆਂ ਮਿਰਚਾਂ ਨੇ।
ਇਹ ਆਪਾਂ ਬੂੰਦੀ ਭਿਉਂ ਕੇ ਰੱਖ ਲਈ ਸੀ ਦਹੀਂ 'ਚ। ਲਓ ਜੀ, ਹੁਣ ਆਪਾਂ ਸੌਸ ਪਾ ਦਾਂਗੇ। ਲਓ ਜੀ, ਹੁਣ ਤੁਸੀਂ ਟੇਸਟ ਕਰਕੇ ਦੱਸੋ ਕਿ ਕਿਸ ਤਰ੍ਹਾਂ ਬਣੇ ਨੇ, ਤੇ ਤੁਸੀਂ ਬਣਾਓ ਤੇ ਖਾਓ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿ ਕਿਸ ਤਰ੍ਹਾਂ ਦੀ ਲੱਗੀ ਇਹ ਚਾਟ ਦੀ ਰੈਸਪੀ। ਕਾਲਾ ਨਮਕ ਪਾਵਾਂਗੇ।
ਉਹ ਮਸਾਲਾ ਵੀ ਪਾਉਣਾ।
ਚਮਚੇ 'ਚ ਦਿਖਾਵਾਂ। ਇਹ ਜਿਹੜਾ ਸਜਾਉਣ ਵਾਸਤੇ।